ਵਿਧਾਨ ਸਭਾ ਦੇ ਇਜਲਾਸ ਤੇ ਗੱਲ ਕਰਦੇ ਹਾਂ, ਜਿਹੜੀ ਕਿ ਹੜ੍ਹ ਪੀੜਤਾਂ ਦੇ ਬਾਰੇ ਦੇ ਵਿੱਚ ਰੱਖਿਆ ਗਿਆ ਸੀ, ਜਿਹਦੇ ਤੇ ਸਾਰੀ ਗੱਲਬਾਤ ਹੋਣੀ ਸੀ ਕਿ ਕਿਸ ਤਰ੍ਹਾਂ ਉੱਥੇ ਜਿਹੜਾ ਪੁਨਰ ਕਹਿ ਲਓ ਕਿ ਇੱਕ ਵਸੇਬਾ ਹੈ, ਉਹਨੂੰ ਕਿਵੇਂ ਲੈ ਕੇ ਆਉਣਾ। ਪਰ ਉਹਦੇ ਵਿੱਚ ਕਾਫੀ ਬਹਿਸ, ਕਾਫੀ ਚਰਚਾ ਚੱਲ ਰਹੀ ਹੈ, ਕਾਫੀ ਕੁਝ ਹੋ ਰਿਹਾ। ਬਾਜਵਾ ਸਾਹਿਬ, ਮਾਨ ਸਾਹਿਬ ਆਹਮੋ ਸਾਹਮਣੇ ਨੇ ਤੇ ਗੱਲਬਾਤ ਇਹ ਵੀ ਹੋ ਰਹੀ ਹੈ ਕਿ ਬਈ ਜਿਨ੍ਹਾਂ ਨੇ ਉੱਥੇ ਜ਼ਮੀਨਾਂ ਲਈਆਂ ਨੇ ਮਾਈਨਿੰਗ ਵਾਸਤੇ, ਉਹਨਾਂ ਨੇ ਕਿਉਂ ਲਈਆਂ ਸੀ। ਫਿਰ ਉਸ ਤੋਂ ਬਾਅਦ ਜਿਹੜਾ ਪੈਸਾ ਆਉਣਾ ਚੜ੍ਹਦੀ ਕਲਾ ਮਿਸ਼ਨ ਦੇ ਵਿੱਚ, ਉਹਦੇ ਤੇ ਵੀ ਚਰਚਾ ਹੋਈ। ਉਹਦੇ ਬਾਰੇ ਜਾਣਕਾਰੀ ਆਪਾਂ ਮਿੰਟੂ ਜੀ ਤੋਂ ਲੈਣੇ। ਮਿੰਟੂ ਜੀ, ਉਹਦੇ ਬਾਰੇ ਦੱਸਿਓ ਥੋੜ੍ਹਾ ਜਿਹਾ, ਵਿਧਾਨ ਸਭਾ ਦੇ ਵਿੱਚ ਕੋਈ ਗੱਲ ਮਤੇ ਤੱਕ ਪਹੁੰਚੀ ਜਾਂ ਕੋਈ ਰਿਜ਼ਲਟ ਤੱਕ ਪਹੁੰਚੇ ਕੁਝ?
ਦੇਖੋ, ਐਟ the and ਕੀ ਹੋਣਾ ਸੀਗਾ? ਮਤਾ ਪੈਣਾ ਸੀ। ਕੁਛ ਇਹਨਾਂ ਨੇ ਇਧਰੋਂ ਉਧਰੋਂ ਲਿਆ ਕੇ ਸੋਧਾਂ ਵਗੈਰਾ ਜਿਹੜੀਆਂ ਬਿੱਲਾਂ ਦੀਆਂ ਕਰਨੀਆਂ, ਉਹ ਕਰਵਾ ਲੈਣੀਆਂ।
ਜੀ।
ਤੀਜਾ ਕਿ ਇੱਕ ਦੂਜੇ ਦਾ ਘੱਟਾ ਝਾੜ ਦੇਣਾ, ਤੇ ਚੌਥਾ ਆਪਣੀ ਜ਼ਿੰਮੇਵਾਰੀ ਜਿਹੜੀ ਆ ਉਹ ਫਿਕਸ ਕਰਨ ਦੀ ਥਾਂ ਤੇ ਸਿਆਪਾ ਜਿਹੜਾ ਦੂਜੇ ਤੇ ਪਾ ਦੇਣਾ।
ਬਿਲਕੁਲ। ਹੂੰ
ਬਸ ਆਹੀ ਗੱਲਾਂ ਹੁੰਦੀਆਂ ਨੇ ਸਰ।
ਬਿਲਕੁਲ।
ਤੇ ਕਦੇ ਕਦੇ ਇਉਂ ਲੱਗਦਾ ਹੈ ਵੀ ਵਿਧਾਨ ਸਭਾ ਦਾ ਜਿਹੜਾ ਇਜਲਾਸ ਤੱਕ ਹੈ ਨਾ, ਉਹ ਵੀ ਹੁਣ ਉਤਲੇ ਆਏ ਹੁਕਮਾਂ ਤੇ ਤੈਅ ਹੁੰਦਾ। ਮਾਫ ਕਰਨਾ, ਵੱਡੀ ਗੱਲ ਕਹਿ ਰਿਹਾ, ਛੋਟਾ ਮੂੰਹ ਵੱਡੀ ਗੱਲ, ਕਿਉਂਕਿ ਪੰਜਾਬ ਸਰਕਾਰ ਤੇ ਸਵਾਲ ਬੜੇ ਖੜੇ ਹੋ ਰਹੇ ਸੀਗੇ।
ਹੂੰ
ਬਹੁਤ ਹੱਦ ਤੱਕ ਲੋਕ ਵੀ ਇਹ ਗੱਲ ਸੋਚਣ ਵਾਸਤੇ ਮਜਬੂਰ ਹੋ ਰਹੇ ਸੀਗੇ ਕਿ ਭਈ ਕਿਤੇ ਨਾ ਕਿਤੇ ਮਨੁੱਖੀ ਇਕਾਈ ਤਾਂ ਇਹਦੇ 'ਚ ਹੈ।
ਹੂੰ
ਹੁਣ ਕਿੱਥੇ ਆ? ਸਰਕਾਰ ਉਹਦੀ ਨਿਸ਼ਾਨਦੇਹੀ ਕਰੇ, ਸਰਕਾਰ ਉਹਦੇ ਤੇ ਕਾਰਵਾਈ ਕਰੇ। ਉਹਨਾਂ ਨੇ ਇਸ ਚੀਜ਼ ਨੂੰ ਬਈ ਇਹਦਾ ਜਿਹੜਾ ਅਸਰ ਹੈ ਉਹਨੂੰ ਘੱਟ ਕਰਨ ਵਾਸਤੇ ਇਜਲਾਸ ਦੇ ਵਿੱਚ ਸੱਦ ਕੇ ਕੀ ਕੀਤਾ ਕਿ ਲਓ ਜੀ ਸੋਲਾਂ, ਤੁਸੀਂ ਦੇਖਿਆ ਨਾ ਇਤਿਹਾਸ 'ਚ ਪਹਿਲੀ ਵਾਰੀ ਹੋਇਆ ਕਿ ਸੱਤਾਧਾਰੀਆਂ ਨੇ ਪ੍ਰੋਟੈਸਟ ਕੀਤਾ ਹਾਊਸ ਦੇ ਵਿੱਚ ਵੀ ਇਹ ਸੋਲਾਂ ਸੌ ਕਰੋੜ ਵਾਲਾ ਜੁਮਲਾ।
ਜੀ। ਹੂੰ ਹੂੰ
ਫਿਰ ਇਸ ਤੋਂ ਬਾਅਦ ਅਗਲੀ ਗੱਲ ਜਿਹੜੀ ਆ ਉਹ ਇਹ ਹੋਈ ਕਿ ਵੋਟ ਚੋਰੀ ਦੇ ਮਾਮਲੇ 'ਚ ਵੀ ਘੇਰ ਲਿਆ ਭਾਜਪਾ ਨੂੰ ਮਾਨ ਸਾਹਿਬ ਨੇ। ਤੀਜੀ ਗੱਲ ਇਹ ਹੋਈ ਜਨਾਬ ਕਿ ਇਹਨਾਂ ਨੇ ਮੌਸਮ ਵਿਭਾਗ ਦੀ ਜਿਹੜੀ ਨਾਕਾਮੀ ਆ ਉਹਦੇ ਤੋਂ ਲੈ ਕੇ ਬੀਬੀਐਮਬੀ ਤੱਕ ਸਾਰੀਆਂ ਜ਼ਿੰਮੇਵਾਰੀਆਂ ਜਿਹੜੀਆਂ ਉਹ ਸੁੱਟਤੀਆਂ ਜਾਂ ਤੇ ਬੀਬੀਐਮਬੀ ਜਾਂ ਆਈਐਮਡੀ ਜਾਂ ਮੋਦੀ ਹੋਰਾਂ ਤੇ ਕਿ ਭਾਈ ਸਾਨੂੰ ਜੋ ਦੇਣਾ ਸੀਗਾ ਉਹਨਾਂ ਨੇ ਦਿੱਤਾ ਹੀ ਨਹੀਂ ਹੈ।
ਜੀ ਜੀ। ਹੂੰ ਹੂੰ
ਇਹ ਗੱਲ ਬਿਲਕੁਲ ਸਹੀ ਹੈ ਕਿ ਜਿੰਨਾ ਸਾਡਾ ਨੁਕਸਾਨ ਹੋਇਆ ਭਰਪਾਈ ਨਹੀਂ ਹੋਈ।
ਜੀ।
ਠੀਕ ਹੈ ਜੀ, ਇਹ ਇਹਦੇ ਤੇ ਤਾਂ ਕੋਈ ਸ਼ੱਕ, ਕੋਈ ਦੋ ਰਾਏ ਜਾਂ ਕੋਈ ਵੀ ਪੰਜਾਬੀ ਜਿਹੜਾ ਹੈ ਉਹ ਇਹਨੂੰ ਅਤਕਥਨੀ ਤੇ ਮੰਨੇਗਾ ਨਹੀਂ।
ਬਿਲਕੁਲ।
ਪਰ ਹਾਂ, ਜਿਹੜਾ ਕੁਝ ਚੱਲਦਾ ਪਿਆ ਹੈ ਕਿ ਜਾਬਾਂ ਦਾ ਭੇੜ, ਖਾਸ ਤੌਰ ਤੇ ਜਿਹੜਾ ਅੱਜ ਤੁਸੀਂ ਦੇਖ ਰਹੇ ਹੋ, ਜਦੋਂ ਤੁਸੀਂ ਕੁਝ ਰੰਗਲਾ ਪੰਜਾਬ ਫੰਡ ਬਾਰੇ ਕਿਹਾ ਜਾਂ ਇੱਦਾਂ ਉੱਦਾਂ ਕੰਗਲਾ ਪੰਜਾਬ ਰੰਗਲਾ ਪੰਜਾਬ, ਉਹ ਉਹਦੇ ਤੇ ਵੀ ਅੱਜ ਬਹਿਸ ਹੋਈ ਆ।
ਜੀ। ਮਿਸ਼ਨ ਚੜ੍ਹਦੀ ਕਲਾ, ਹਾਂਜੀ, ਉਹ ਰੰਗਲਾ ਪੰਜਾਬ। ਹੂੰ
ਉਹਦੇ ਤੇ ਇੰਟਰਸਟਿੰਗ ਚੀਜ਼ ਤੇ ਇਹ ਅੱਜ ਇੱਕ ਮੈਨੂੰ ਦੇਖਣ ਨੂੰ ਮਿਲੀ ਕਿ ਪਿਛਲੀਆਂ ਜਿਹੜੀਆਂ ਬਹਿਸਾਂ ਹੋਈਆਂ ਪੰਜ ਕਿ ਛੇ ਘੰਟੇ ਚੱਲੀਆਂ, ਉਹਦੇ 'ਚ ਇੱਕ ਸ਼ਖਸ ਚੁੱਪ ਕਰਕੇ ਬੈਠਾ ਸੀ, ਉਹਦਾ ਨਾਂ ਸੀ ਅਮਨ ਅਰੋੜਾ।
ਜੀ।
ਚੁੱਪ ਚੁੱਪ ਰਹਿਨੀ ਹੈ, ਜ਼ਰੂਰ ਕੋਈ ਬਾਤ ਹੈ।
ਹੂੰ।
ਅਸੀਂ ਵੀ ਵੇਖਿਆ ਵੀ ਅਮਨ ਅਰੋੜਾ ਕਿਵੇਂ, ਕਿਉਂਕਿ ਅਕਸਰ ਤੁਸੀਂ ਦੇਖਿਆ ਹੋਵੇਗਾ ਕਿ ਜਿਵੇਂ ਹੀ ਆਪੋਜੀਸ਼ਨ ਕੁਝ ਹਮਲਾਵਰ ਹੋਵੇ ਤਾਂ ਫਿਰ ਉਹਨੂੰ ਕਾਊਂਟਰ ਕਰਨ ਵਾਸਤੇ ਦੋ ਸ਼ਖਸ ਉੱਠਦੇ ਆ, ਇੱਕ ਨੇ ਚੀਮਾ ਸਾਹਿਬ ਤੇ ਦੂਜੇ ਨੇ ਅਮਨ ਅਰੋੜਾ, ਤੇ ਦੋਨਾਂ ਦੀ ਸ਼ੈਲੀ ਵੱਖੋ ਵੱਖਰੀ ਹੈ, ਇਲਾਕਾ ਇੱਕੋ ਆ।
ਜੀ। ਅਮਨ ਅਰੋੜਾ ਜੀ, ਬਿਲਕੁਲ। ਹੂੰ।
ਹੁਣ ਤੁਸੀਂ ਵੇਖੋਗੇ ਤੇ ਉਦਣ ਮਾਨ ਸਾਹਿਬ ਨੂੰ ਮੈਦਾਨ 'ਚ ਉਤਰਨਾ ਪਿਆ, ਅਰੋੜਾ ਸਾਹਿਬ ਚੁੱਪ ਕਰਕੇ ਬਹਿ ਗਏ। ਤੇ ਉਹਦਾ ਕਾਰਨ ਕਿਤੇ ਨਾ ਕਿਤੇ ਇਹ ਲੱਭਿਆ ਗਿਆ ਕਿ ਜਿਹੜੀ ਪਿਛਲੇ ਦਿਨੀ ਪਾਰਕਿੰਗ ਦੀ ਗੱਲ ਚੱਲੀ ਸੀ ਵੀ ਤੇਰੇ ਕੋਠੀ ਵਾਲੇ ਗੇਟ ਦੇ ਵਿੱਚੋਂ ਮੈਨੂੰ ਧੱਕੇ ਦੇ ਕੇ ਮੋੜਤਾ ਸੀ, ਗੀਤ ਸੀਗਾ, ਕੋਈ ਡਾਇਲੋਗ ਨਹੀਂ ਹੈ ਰਣਜੀਤ ਮਨੀ ਦਾ, ਕਿ ਭਾਈ ਇਹ ਤੇ ਕਿਤੇ ਉਹ ਦਿਲ ਤੇ ਤਾਂ ਨਹੀਂ ਲੱਗੀ ਗੱਲ, ਦਿਲ ਤੇ ਲੱਗੀ ਇਹ ਦੁੱਖ ਇਹੋ ਮਾਰਦਾ, ਕਿ ਭਾਈ ਗੱਲ ਦਿਲ ਤੇ ਤਾਂ ਨਹੀਂ ਲੱਗੀ ਭਾਈ।
ਜੀ। ਹਾਂ ਹਾਂ ਬਿਲਕੁਲ। ਹੂੰ। ਜੀ। ਹੂੰ। ਹੂੰ। ਹਾਂ ਜੀ ਜੀ।
ਪਰ ਅੱਜ ਉਹ ਬੋਲੇ ਨੇ, ਅੱਛਾ ਲੱਗਿਆ ਕਿ ਭਾਵੇਂ ਕਿ ਉਹਨਾਂ ਨੇ ਫਿਰ ਬਈ ਆਪਦਾ ਜਿਹੜਾ ਸਟਾਈਲ ਆ, ਜੋ ਵੀ ਉਹਨਾਂ ਦੀ ਡਿਊਟੀ ਉਹ ਸਾਂਭ ਲਈ ਆ।
ਜੀ। ਜੀ।
ਪਰ ਹੁਣ ਆ ਜਾਈਏ ਦੂਜੀ ਗੱਲ ਤੇ, ਕਿਉਂਕਿ ਹਾਲੇ ਉਹ ਚੱਲ ਰਹੀ ਹੈ। ਮਾਨ ਸਾਹਿਬ ਦੀ ਸਪੀਚ ਮੈਂ ਦੇਖ ਰਿਹਾ ਸੀਗਾ ਕਿ ਉਹ ਸ਼ੁਰੂ ਹੋ ਗਈ ਸੀਗੀ ਆਖਰੀ ਜਦੋਂ ਮੈਂ ਅਪਡੇਟ ਲਈ ਆ। ਪਰ ਜਿਹੜਾ ਤੁਸੀਂ ਇਹ ਫੰਡ ਦਾ ਜ਼ਿਕਰ ਕਰਦੇ ਹੋ, ਚਲੋ ਮੈਂ ਇਹਦੇ ਤੇ ਆ ਜਾਵਾਂ।
ਜੀ।
ਇਸ ਫੰਡ ਬਾਰੇ ਮੈਂ ਸਵਾਲ ਵੀ ਭੇਜੇ ਸਨ ਸੰਬੰਧਿਤ ਅਥਾਰਟੀ ਨੂੰ ਕਿ ਬਈ ਕੀ ਇਹ ਆਰਟੀਆਈ ਤਹਿਤ ਆਉਂਦੀ ਹੈ, ਤਾਂ ਜਵਾਬ ਮਿਲਿਆ ਕਿ ਯੈਸ ਆਉਂਦੀ ਹੈ, ਸੁਸਾਇਟੀ ਐਕਟ ਦੇ ਤਹਿਤ ਰਜਿਸਟਰਡ ਹੈ।
ਹੂੰ। ਜੀ।
ਠੀਕ ਹੈ, ਚਲੋ ਦੇਖਾਂਗੇ ਆਰਟੀਆਈ ਦਿੰਦੇ ਆ ਕਿ ਨਹੀਂ,
ਹੂੰ। ਹਾਂ, ਉਹ ਚਲੋ ਬਾਅਦ ਦੀ ਗੱਲ ਹੈ, ਪਰ ਆਉਂਦੀ ਹੈ, ਚਲੋ ਇੰਨਾ ਕੁ ਤਾਂ ਹੈ।
ਦੇਖेंगे ਦੇਖेंगे ਨਾ, ਦੇਖेंगे ਦੇਖेंगे। ਪਰੰਤੂ ਇੱਕ ਚੀਜ਼ ਬੜੀ ਇੰਟਰਸਟਿੰਗ ਹੈ, ਯਾਦ ਕਰੋ ਜਦ ਅਰਵਿੰਦ ਕੇਜਰੀਵਾਲ ਜੀ ਪਾਵਰ ਦੇ ਵਿੱਚ ਸੀਗੇ, ਸੱਤਾ ਇਹਨਾਂ ਦੇ ਹੱਥ 'ਚ ਸੀ ਦਿੱਲੀ, ਤੇ ਕੋਈ ਤਕਰੀਬਨ ਤਿੰਨ ਕੁ ਵਰੇ ਪਹਿਲਾਂ ਦੀ ਗੱਲ ਹੋਈ ਕਿ ਦੋ ਤਿੰਨ ਵਰੇ ਪਹਿਲਾਂ ਦੀ, ਇਹਨਾਂ ਨੇ ਇੱਕ ਦਾਅਵਾ ਕੀਤਾ ਸੀਗਾ ਕਿ ਸਾਡੇ ਚਾਲੀ ਵਿਧਾਇਕਾਂ ਨੂੰ ਤੋੜਨ ਵਾਸਤੇ ਇੱਕ ਮੋਟੀ ਰਕਮ ਭਾਰਤੀ ਜਨਤਾ ਪਾਰਟੀ ਖਰਚ ਕਰਨ ਨੂੰ ਫਿਰਦੀ ਹੈ।
ਜੀ। ਜੀ।
ਤੇ ਉਸ ਵੇਲੇ ਇਹਨਾਂ ਨੇ ਕਿਹਾ ਸੀਗਾ ਕਿ ਕੀ ਇਹ ਫੰਡ ਪੀਐਮ ਕੇਅਰਸ ਫੰਡ ਚੋਂ ਆ ਰਿਹਾ?
ਹੂੰ।
ਤਾਂ ਹੁਣ ਤੁਸੀਂ ਦੇਖੋ ਕਿ ਜਦ ਮੈਂ ਇਹਨਾਂ ਦੀ ਵੈਬਸਾਈਟ ਤੇ ਜਾ ਕੇ ਦੇਖਿਆ ਤਾਂ ਕਮਾਲ ਦੀ ਗੱਲ ਹੈ ਕਿ ਪੀਐਮ ਕੇਅਰਸ ਫੰਡ ਵਾਲੀ ਤੇ ਵੀ ਗਿਆ ਮੈਂ, ਉਹਦੇ 'ਚ ਵੀ ਚੇਅਰਮੈਨ ਕੌਣ ਹੈ ਜਿਹੜੇ ਜੀ ਪੀਐਮ ਕੇਅਰਸ ਫੰਡ ਵਾਲੇ?
ਜੀ।
ਪ੍ਰਧਾਨ ਮੰਤਰੀ।
ਹੂੰ।
ਇਧਰੋਂ ਕੌਣ ਹੈ? ਮੁੱਖ ਮੰਤਰੀ ਹੈ।
ਮੁੱਖ ਮੰਤਰੀ ਜੀ।
ਉਧਰ ਕੌਣ ਨੇ ਜੀ ਟਰਸਟੀ? ਮੰਤਰੀ। ਇਧਰ ਕੌਣ ਹੈ ਜੀ? ਮੰਤਰੀ। ਮੈਂ ਕਿਹਾ ਤੇ ਨਜ਼ਾਰੇ ਹੀ ਵੱਜੇ ਪਏ ਆ।
ਸਾਰਾ ਕੁਝ ਤੇ ਫਿਰ ਸੇਮ ਹੀ ਹੈ।
ਹਾਂਜੀ, ਤੇ ਉਸ ਟਾਈਮ ਇਹਨਾਂ ਨੇ ਪੀਐਮ ਕੇਅਰਸ ਫੰਡ ਤੇ ਸਵਾਲ ਚੁੱਕੇ।
ਹੂੰ।
ਪੀਐਮ ਕੇਅਰਸ ਫੰਡ ਤੇ ਆਪਣੇ ਆਪ ਦੇ ਵਿੱਚ ਹੀ ਭਾਰਤੀ ਜਨਤਾ ਪਾਰਟੀ ਨੇ ਇੱਕ ਐਸਾ ਤਮਾਸ਼ਾ ਬਣਾ ਦਿੱਤਾ ਕਿ ਜਿਹਦੇ ਤੇ ਅੱਜ ਵੀ ਪਟੀਸ਼ਨਾਂ ਲੱਗੀਆਂ ਪਈਆਂ ਨੇ ਵੀ ਮਾਰ ਕਾਰਪੋਰੇਟ ਤੋਂ ਪੈਸੇ ਪਵਾ, ਨਿਗਮਾਂ ਤੋਂ ਪੈਸੇ ਪਵਾ।
ਜੀ। ਹੂੰ।
ਅਦਾਰਿਆਂ ਤੋਂ ਪੈਸੇ ਪਵਾ।
ਜਿਹਦਾ ਪਤਾ ਕੁਛ ਨਹੀਂ ਲੱਗਿਆ ਬਾਅਦ ਚ।
ਤੇ ਜਦੋਂ ਲੋਕਾਂ ਨੇ ਆਖਿਆ ਕਿ ਖਰਚੇ ਵਰਚੇ ਦਾ ਹਿਸਾਬ ਕਰ ਲਈਏ ਮੋਦੀ ਜੀ, ਉਹ ਕਹਿੰਦੇ ਹੱਟ ਪਿੱਛੇ ਤੇਰੇ ਜਿਹੇ ਵੀਹ ਫਿਰਦੇ ਵੇ, ਮੈਂ ਉਂਗਲਾਂ ਤੇ ਦੁਨੀਆ ਨਚਾਈ ਹੋਈ ਹੈ।
ਹੂੰ। ਦੁਨੀਆ ਨਚਾਈ ਹੋਈ ਆ।
ਉਹ ਕਹਿੰਦੇ ਵੀ ਇਹ ਤੇ ਬਈ ਪਬਲਿਕ ਚੈਰੀਟੇਬਲ ਟਰਸਟ ਹੈ, ਇਹਦੇ ਚ ਕੀ ਹਿਸਾਬ ਕਿਤਾਬ ਹੋਣਾ ਜੀ, ਚੁੱਪ ਕਰੋ।
ਜੀ। ਹੂੰ, ਚੈਰਿਟੀ ਹੋ ਗਈ ਬਸ।
ਅੱਜ ਤੱਕ ਬਸ ਜੀ, ਹਾਂਜੀ, ਉਹ ਤਿੰਨ ਕੁ ਹਜ਼ਾਰ ਕਰੋੜ ਦਾ ਹਿਸਾਬ ਕਿਤਾਬ ਆਇਆ, ਅਰਬਾਂ ਰੁਪਈਆ ਉਹਦੇ ਚ ਗਿਆ।
ਚੈਰਿਟੀ ਹੋ ਗਈ।
ਤੇ ਹੁਣ ਜੇ ਤੁਸੀਂ ਦੇਖੋਗੇ ਤਾਂ ਜਿਹੜੇ ਲੋਕ ਉਸ ਵੇਲੇ ਪੀਐਮ ਕੇਅਰਸ ਫੰਡ ਤੇ ਉਂਗਲ ਚੁੱਕ ਰਹੇ ਸੀਗੇ, ਉਹਨਾਂ ਨੇ ਵੀ ਲਗਭਗ ਵੈਸੀ ਹੀ ਤਰਜ਼ ਜਿਹੜੀ ਹੈ ਉਹ ਅਖਤਿਆਰ ਕਰਕੇ ਤੇ ਇਹ ਫੰਡ ਬਣਾ ਲਿਆ।
ਜੀ ਜੀ। ਹੂੰ।
ਹੁਣ ਚਲੋ ਦੇਖਾਂਗੇ ਵੀ ਕਿੰਨਾ ਕੁ ਆਉਂਦਾ, ਕਿੰਨਾ ਕੁ ਜਾਂਦਾ। ਆਰਟੀਆਈ ਪਾਵਾਂਗੇ, ਕੀ ਆਰਟੀਆਈ ਰਾਹੀਂ ਇਹ ਜਵਾਬ ਦਿੰਦੇ ਆ। ਪਰ ਇਹਨਾਂ ਨੇ ਕੀ ਕਹਿਣਾ ਮੈਂ ਤੁਹਾਨੂੰ ਹੁਣ ਦੱਸ ਦਿੰਦਾ। ਅਸੀਂ ਪੁੱਛਾਂਗੇ ਕਿ ਜੋ ਕਟਾਰੂ ਚੱਕ ਜੀ ਨੇ ਕਰਮਚਾਰੀਆਂ ਤੋਂ ਪੈਸਾ ਲੈ ਕੇ ਦਿੱਤਾ ਹੈ, ਕਿਹਦੇ ਤੋਂ ਕਿੰਨਾ ਕਿੰਨਾ ਆਇਆ, ਜਾਂ ਜੋ ਅਰੋੜਾ ਸਾਹਿਬ ਨੇ ਲੈ ਕੇ ਦਿੱਤਾ ਹੈ ਪੰਜ ਕਰੋੜ, ਕਿਹੜੇ ਕਿਹੜੇ ਉਦਯੋਗਪਤੀ ਤੋਂ।
ਹੂੰ। ਜੀ।
ਤਾਂ ਤੁਸੀਂ ਪਤਾ ਕੀ ਕਹਿਣਾ ਕਿ ਥਰਡ ਪਾਰਟੀ ਦਾ ਡਾਟਾ ਜਿਹੜਾ ਜੀ ਉਹ ਅਸੀਂ ਸ਼ੇਅਰ ਨਹੀਂ ਕਰ ਸਕਦੇ ਕਿਉਂਕਿ ਪ੍ਰਾਈਵੇਸੀ ਦਾ ਮਾਮਲਾ।
ਨਹੀਂ ਜੀ ਜੀ।
ਲਓ ਤੁਸੀਂ ਜਵਾਬ ਦੇਣਾ ਆ ਮੇਰਾ, ਅੱਜ ਤੁਸੀਂ ਜਵਾਬ ਲਿਖ ਲਓ ਇੱਥੇ, ਇਹ ਇਹ ਜਵਾਬ ਦੇਣਾ ਜੇ ਤੁਸੀਂ।
ਹਾਂ, ਇੱਕ ਇੱਕ ਜੀ।
ਚਲੋ ਹੁਣ ਅੱਗੇ ਆ ਜਾਓ ਜਿਹੜੀ ਅੱਜ ਹੋਈ ਆ। ਫਿਰ ਅੱਜ ਬਾਜਵਾ ਸਾਹਿਬ ਤੇ ਚੀਮਾ ਸਾਹਿਬ ਮਿਹਣੋ ਮਿਹਣੀ,
ਜੀ।
ਤੇ ਪਿਛਲੀ ਜਿਹੜੀ ਸਪੀਚ ਸੀਗੀ ਮਾਨ ਸਾਹਿਬ ਦੀ ਤੇ ਬਾਜਵਾ ਸਾਹਿਬ, ਇਹਨਾਂ ਦੇ ਉਹੀ ਫਿਰ ਭੇੜ ਅੱਜ ਵੀ ਵੇਖਣ ਨੂੰ ਮਿਲੇ।
ਹੂੰ।
ਤੇ ਗੱਲ ਇਹ ਆ ਕਿ ਚੀਮਾ ਸਾਹਿਬ ਨੇ ਸਵਾਲ ਚੁੱਕ ਦਿੱਤਾ ਕਿ ਧੂਸੀ ਬੰਨ ਦੇ ਅੰਦਰ ਤੁਸੀਂ ਜ਼ਮੀਨ ਕਾਹਤੋਂ ਖਰੀਦੀ ਬੈਠੇ ਹੋ, ਮਾਈਨਿੰਗ ਕਰਨੀ ਜੇ?
ਜੀ। ਹੂੰ।
ਉਹ ਅੱਗੋਂ ਪੈ ਨਿਕਲੇ, ਉਹ ਕਹਿੰਦੇ ਵੀ ਤੁਸੀਂ ਡਿਸਟਿਲਰੀ ਤੋਂ ਮਹੀਨੇ ਦਾ ਕਰੋੜ ਕਰੋੜ ਡੇਢ ਡੇਢ ਕਰੋੜ ਇਕੱਠਾ ਕਰਦੇ ਹੋ, ਤੁਸੀਂ ਤਾਂ ਪੈਂਤੀ ਚਾਲੀ ਕਰੋੜ ਇੱਕ ਹੱਥ ਹੇਠ ਕਰਦੇ ਜੇ, ਉੱਥੇ ਲਾ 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 ਹੋ ਗਈ।
ਹੂੰ। ਜੀ।
ਹੁਣ ਸਾਨੂੰ ਕੀ ਪਤਾ ਜੀ।
ਹੂੰ।
ਆਖੇ ਉਹ ਕਹਿੰਦੇ ਆ ਬਾਜਵਾ ਸਾਹਿਬ ਵੀ ਮੈਂ ਕਿਸੇ ਚੋਰ ਤੋਂ ਲਈ ਹੈ ਪੈਲੀ, ਜੋ ਰੇਟ ਸੀ ਉਹ ਮੈਂ ਦੇ ਕੇ ਮੁੱਲ ਧਾਰ ਕੇ ਤੇ ਭਾਈ ਤੁਹਾਨੂੰ ਸਟਾਂਪ ਡਿਊਟੀ ਦਿੱਤੀ ਆ, ਜੀ। ਲਾ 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 ਉੱਥੇ ਆ ਹੋ ਗਈ ਆ। ਹੁਣ
ਆਪਸੀ ਰੌਲਾ ਪੈ ਕੇ ਰਹਿ ਜਾਂਦਾ ਵਿੱਚ, ਐਂਡ ਤੇ ਗੱਲ ਮੁੱਕਦੀ ਕਿੱਥੇ ਆ?
ਤੁਸੀਂ ਇਹ ਵੇਖੋ, ਜੋ ਪੰਜਾਬੀਆਂ ਨੂੰ ਵੇਖਣ ਦੀ ਗੱਲ ਆ ਕਿ ਕਲਾਈਮੇਟ ਚੇਂਜ, ਗਲੋਬਲ ਵਾਰਮਿੰਗ, ਇਹਨਾਂ ਚੀਜ਼ਾਂ ਦੇ ਮੱਦੇਨਜ਼ਰ ਕੋਈ ਗੱਲ ਹੋਈ ਆ?
ਹੂੰ।
ਜੋ ਸਾਡੀਆਂ ਜ਼ਿੰਮੇਵਾਰੀਆਂ ਨੇ ਕੁਦਰਤ ਤੋਂ ਛੁੱਟ, ਕੁਦਰਤ ਅੱਗੇ ਕੋਈ ਜ਼ੋਰ ਨਹੀਂ ਚੱਲਦਾ, ਕਿਉਂਕਿ ਜੇ ਸਾਡੀ ਡੈਮਾਂ ਦੀ ਕਪੈਸਿਟੀ ਸਾਢੇ ਪੰਜ ਬਿਲੀਅਨ ਕਿਊਬਿਕ ਹੈ ਤਾਂ ਜੇ ਗਿਆਰਾਂ ਆ ਗਿਆ ਤਾਂ ਉਹ ਤਾਂ ਸਾਫ਼ ਹੈ ਕਿ ਪਾਣੀ ਤੇ ਅੱਗੇ ਰਿਲੀਜ਼ ਕਰਨਾ ਪਊਗਾ।
ਜੀ। ਹੂੰ। ਕਰਨਾ ਪਏਗਾ ਜੀ।
ਬਟ ਜਿੱਥੇ ਕਿਤੇ ਤਬਾਹੀ ਨੂੰ ਘੱਟ ਕੀਤਾ ਜਾ ਸਕਦਾ ਸੀ, ਕਿ ਉੱਥੇ ਜ਼ਿੰਮੇਵਾਰੀ ਫਿਕਸ ਹੋਏਗੀ?
ਹੂੰ।
ਤੀਜੀ ਚੀਜ਼, ਖੁਦ ਮਾਨ ਸਾਹਿਬ ਨੇ ਮੰਨਿਆ ਕਿ ਬੀਬੀਐਮਬੀ ਦੀ ਕਿਤੇ ਨਾ ਕਿਤੇ ਨਲਾਇਕੀ ਹੈ, ਬੀਬੀਐਮਬੀ ਚਿੱਟਾ ਹਾਥੀ ਹੈ, ਪਰ ਹਰਿਆਣਾ ਦਬਾਅ ਪਾ ਰਿਹਾ, ਪਾਣੀ ਛੱਡੋ ਜੀ, ਪਾਣੀ ਛੱਡੋ, ਵੀ ਉਹਦੇ ਨਾਲ ਹੜ੍ਹ ਘਟ ਜਾਣੇ ਸੀ।
ਜੀ।
ਬਿਲਕੁਲ ਉਹ ਬੇਹੂਦਾ ਬੀਬੀਐਮਬੀ ਦਾ ਲੌਜਿਕ ਹੈ।
ਹੂੰ।
ਪਰ ਇਸ ਗੱਲ ਨੂੰ ਕਿਤੇ ਛੋਹਿਆ ਗਿਆ ਕਿ ਜੋ ਰਾਜਸਥਾਨ ਇੱਕ ਇਨਡਾਇਰੈਕਟ ਪ੍ਰੈਸ਼ਰ ਕ੍ਰੀਏਟ ਕਰਦਾ ਹੈ ਕਿ ਤੁਸੀਂ ਜੀ ਲੈਵਲ ਇੰਨਾ ਲੈ ਕੇ ਹੀ ਜਾਣਾ ਜੀ, ਸਾਡੇ ਪਾਣੀ ਦਾ ਮਸਲਾ ਹੈ।
ਜੀ।
ਭਾਰਤੀ ਜਨਤਾ ਪਾਰਟੀ ਦੀ ਸਰਕਾਰ ਉੱਤੇ ਤੇ ਹੇਠਾਂ ਹੋਣ ਕਰਕੇ ਜੋ ਉਹ ਪ੍ਰੈਸ਼ਰ ਪੈਂਦਾ ਹੈ, ਉਹਦੇ ਲਈ ਕੋਈ ਲਾਮਬੰਦੀ ਦਾ ਕੋਈ ਤੁਹਾਡੇ ਕੋਲ ਇਸ ਵੇਲੇ ਵਿਉਂਤਿਆ ਪ੍ਰੋਗਰਾਮ ਹੈ?
ਜੀ।
ਠੀਕ ਹੈ ਜੀ।
ਹੂੰ।
ਕੱਲ੍ਹ ਨੂੰ ਬੰਨਾਂ ਨੂੰ ਕਿਵੇਂ ਮਜ਼ਬੂਤ ਕੀਤਾ ਜਾਣਾ ਹੈ, ਲੋਕਾਂ ਦਾ ਵਸੇਵਾ ਕਿੱਦਾਂ ਕੀਤਾ ਜਾਣਾ ਚਾਹੀਦਾ ਹੈ, ਅਸੀਂ ਆਪਣਾ ਜਿਹੜਾ ਮੌਸਮ ਤੰਤਰ ਹੈ, ਖਾਸ ਤੌਰ ਤੇ ਪੇਸ਼ੀਨਗੋਈ ਕਰਨ ਵਾਲਾ, ਕਿ ਕੀ ਅਸੀਂ ਉਹਨੂੰ ਹੁਣ ਵਧੀਆ ਸੁਚੱਜਾ ਨਾ ਕਰੀਏ?
ਹੂੰ। ਬਿਲਕੁਲ। ਹੂੰ।
ਜੇ ਆਈਐਮਡੀ ਦਾ ਡਾਟਾ ਜਿਹੜਾ ਉਹ ਮੈਂ ਉਦੋਂ ਵੀ ਕਿਹਾ ਸੀਗਾ ਕਿ ਆਈਐਮਡੀ ਦਾ ਡਾਟਾ ਚਲੋ ਠੀਕ ਆ, ਅਗਸਤ ਦੇ ਵਿੱਚ ਤੇ ਉਹਨਾਂ ਨੇ ਜੋ ਪੇਸ਼ੀਨਗੋਈ ਕੀਤੀ ਉਹਨਾਂ ਨੇ ਕਿਤੇ ਨਾ ਕਿਤੇ ਮਾਤ ਖਾਧੀ, ਪਰ ਪੇਸ਼ੀਨਗੋਈ ਤੇ ਉਹਨਾਂ ਨੇ ਇੱਕ ਅਪ੍ਰੈਲ 'ਚ ਵੀ ਕਰਤੀ ਸੀ, ਪੇਸ਼ੀਨਗੋਈ ਤੇ ਉਹਨਾਂ ਨੇ ਇੱਕ ਮਈ 'ਚ ਵੀ ਕਰ ਦਿੱਤੀ ਸੀ, ਉਹ ਤੇ ਸਟੀਕ ਗਈ ਹੈ।
ਹੂੰ।
ਉਹਦੇ ਲਈ ਆਪਾਂ ਕੀ ਪ੍ਰਬੰਧ ਕੀਤੇ ਆ?
ਜੀ।
ਤਾਂ ਯਾਨੀ ਇਹਨਾਂ ਗੱਲਾਂ ਤੇ ਬਹਿਸ ਹੋਣੀ ਚਾਹੀਦੀ ਆ ਕਿ ਭਾਈ ਅਸੀਂ ਕਿਸ ਤਰ੍ਹਾਂ ਕੇਂਦਰ ਦੇ ਨਾਲ ਤਾਲਮੇਲ ਕਰਕੇ ਉਹਨਾਂ ਨੂੰ ਆਪਣਾ ਦੁੱਖ ਦਸੀਏ ਕਿ ਇੱਕ ਪਾਸੇ ਬੈਠਾ ਰਾਜਸਥਾਨ, ਇੱਕ ਪਾਸੇ ਬੈਠਾ ਹਰਿਆਣਾ, ਉੱਤੇ ਸਾਡੇ ਹਿਮਾਚਲ ਆ, ਸਾਰੇ ਆਪੋ ਆਪਣੇ ਹਿੱਤਾਂ ਨੂੰ ਪਏ ਆ ਤੇ ਵਿੱਚ ਅਸੀਂ ਰੜੇ ਪਏ ਆ।
ਹੂੰ।
ਅਸੀਂ ਮੈਦਾਨੀ ਏਰੀਏ 'ਚ ਬੈਠੇ ਆ, ਜੋ ਪਾਣੀ ਆਉਂਦਾ, ਜੋ ਬਰਬਾਦੀ ਆਉਂਦੀ ਆ, ਬਈ ਸਾਡਾ ਕੁਛ ਕਰੋ।
ਜੀ। ਹੂੰ।
ਠੀਕ ਹੈ ਨਾ ਜੀ। ਇਹਨਾਂ ਚੀਜ਼ਾਂ ਤੇ ਚਰਚਾ ਕਰਨ ਦੀ ਥਾਂ ਤੇ ਮੈਂ ਜਿਵੇਂ ਤੁਹਾਨੂੰ ਕਿਹਾ ਕਿ ਮੁੱਖ ਮੰਤਵ ਤੇ ਇਹੋ ਆ ਨਾ ਕਿ ਤੁਸੀਂ ਆਪਣੇ ਪੱਧਰ ਤੇ ਆਹ ਡਾਟਾ ਹੈ ਜੀ, ਫਲਾਂ ਹੈ ਜੀ, ਫਲਾਂ, ਆਪਦੇ ਅਨੁਸਾਰ ਗੱਲਾਂ ਜਿਹੜੀਆਂ ਚੁਣ ਕੇ, ਆਪੋਜੀਸ਼ਨ ਵਾਲੇ ਵੀ ਤੇ ਇਦਾਂ ਹੀ ਕਰਦੇ ਆ ਨਾ ਕਿ ਉਹਨਾਂ ਨੇ ਆਪਣੀ ਸੁਵਿਧਾ ਅਨੁਸਾਰ ਮਾਮਲੇ ਚੁੱਕਣੇ, ਚੁੱਕ ਕੇ ਠੀਕ ਆ ਲੋਕਾਂ ਦੀ ਕਚਹਿਰੀ ਦੇ ਵਿੱਚ ਤੁਸੀਂ ਆ ਗਏ ਹੋ ਤਾਂ ਚਲੋ ਬਸ ਠੀਕ ਠਾਕ ਆ, ਪਰ ਭਵਿੱਖਮੁਖੀ ਸਾਡੀ ਰਣਨੀਤੀ ਕਿੱਥੇ ਆ ਸਾਹਿਬ, ਉਹਦਾ ਰੋਡ ਮੈਪ ਕੀ ਹੈ ਜੀ?
ਹਾਂਜੀ। ਹੂੰ। ਜੀ। ਬਿਲਕੁਲ, ਅਸੀਂ ਸਿੱਖਿਆ ਕੀ ਆ, ਇੰਨਾ ਨੁਕਸਾਨ ਕਰਾ ਕੇ ਕੀ ਸਿੱਖਿਆ ਸੀ ਉਹ?
ਬਿਲਕੁਲ ਜੀ, ਇਹਨਾਂ ਚੀਜ਼ਾਂ ਤੇ ਗੱਲ ਤੇ ਹੋਣੀ ਚਾਹੀਦੀ ਆ ਕਿ ਕੀ ਹੁਣ ਵੇਲਾ ਆ ਗਿਆ ਕਿ ਅਸੀਂ ਜਲ ਸਰੋਤ ਵਿਭਾਗ ਦੇ ਵਿੱਚ ਰਿਫਾਰਮਸ ਕਰੀਏ, ਜਾਂ ਬਈ ਪੰਦਰਾਂ ਤੋਂ ਪੱਚੀ ਕਿਲੋਮੀਟਰ ਬੰਨ ਜੇ ਸ਼ੁਤਰਾਣਾ ਇਲਾਕੇ ਦੇ ਇਲਾਕਾ ਨਿਵਾਸੀ ਬਣਾ ਕੇ ਤੇ ਆਪਦੀ ਬਰਬਾਦੀ ਟਾਲ ਸਕਦੇ ਆ, ਕਿ ਸਰਕਾਰ ਦਾ ਤੰਤਰ ਬਿਲਕੁਲ ਉਹਦੇ ਮੁਕਾਬਲੇ ਖਸਤਾ ਹੋ ਚੁੱਕਾ ਹੈ?
ਹੂੰ। ਜੀ। ਜੀ।
ਇਹਨਾਂ ਗੱਲਾਂ ਤੇ ਚਰਚਾ ਹੋਣੀ ਚਾਹੀਦੀ ਸੀ, ਰੋਡ ਮੈਪ ਠੋਸ ਰੂਪ ਦੇ ਵਿੱਚ ਸਾਡੇ ਸਾਹਮਣੇ ਹੋਣਾ ਚਾਹੀਦਾ ਜੀ।
ਹੂੰ, ਬਿਲਕੁਲ ਬਿਲਕੁਲ ਜੀ, ਬਿਲਕੁਲ। ਕੁਝ ਦੋਸਤਾਂ ਨੇ ਆਪਾਂ ਕਮੈਂਟ ਸ਼ਾਮਲ ਕਰ ਲੈਣਾ ਜੇ ਕੋਈ ਸਵਾਲ ਹੋਇਆ ਤੇ ਇਹਦੇ ਵਿੱਚੋਂ ਆਪਾਂ ਲੈ ਲੈਣੇ। ਹਰਪ੍ਰੀਤ ਸਿੰਘ ਸਰਾਂ ਜੀ ਕਹਿ ਰਹੇ ਕਿ ਪਿੰਡਾਂ ਦੇ ਵਿੱਚ ਵਿਕਾਸ ਦਾ ਕੋਈ ਕੰਮ ਨਹੀਂ ਚੱਲ ਰਿਹਾ।